ਧੰਨ ਧੰਨ ਸ਼੍ਰੀ ਸਤਿਗੁਰੂ ਜੀ ਮਹਾਰਾਜ ਭੂਰੀ ਵਾਲੇ ਕੁਟੀਆ ਪਿੰਡ ਕੋਟ ਵਿੱਚ ਅੱਜ ਵਾਤਾਵਰਨ ਦੀ ਸੰਭਾਲ ਲਈ ਪੌਦੇ ਲਗਾਏ ਗਏ। ਪਿੰਡ ਦੇ ਨੌਜਵਾਨਾਂ ਵੱਲੋਂ ਅਤੇ ਕੁਟੀਆ ਦੀ ਪ੍ਰਬੰਧਕੀ ਕਮੇਟੀ ਵੱਲੋਂ ਇਸ ਮੌਕੇ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਪ੍ਰਬੰਧਕੀ ਕਮੇਟੀ ਤੋਂ ਮੈਂਬਰਾਂ ਨੇ ਵਣ ਵਿਭਾਗ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਇਹ ਪੌਦੇ ਉਪਲਬਧ ਕਰਵਾਏ।
ਆਪਣੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ਼੍ਰੀ ਸਤਿਗੁਰ ਮਹਾਰਾਜ ਭੂਰੀ ਵਾਲੇ ਕੁਟੀਆ ਕੋਟ ਬੀਤ ਗੜ੍ਹਸ਼ੰਕਰ ਵਿੱਚ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਵਾਤਾਵਰਨ ਦੀ ਸੰਭਾਲ ਲਈ ਬੂਟੇ ਲਗਾਏ ਜਾ ਰਹੇ ਹੈ, ਜਿਸ ਵਿੱਚ ਸਾਰੇ ਨੌਜਵਾਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਉਹ ਸਭ ਤੋਂ ਵੱਧ ਸਾਨੂੰ ਸਹਿਯੋਗ ਵਣ ਰੇਂਜ ਵਿਭਾਗ ਗੜ੍ਹਸ਼ੰਕਰ ਦਾ ਹੋਇਆ ਹੈ, ਜਿਸ ਵਿੱਚ ਸ਼੍ਰੀ ਸ਼ੋਰੂ ਜੀਆਂ ਦੀ ਬਹੁਤ ਹੀ ਮਦਦ ਦੇ ਨਾਲ ਸਾਨੂੰ ਇਹ ਬੂਟੇ ਜਿਹੜੇ ਵਣ ਰੇਂਜ ਵਿਭਾਗ ਵੱਲੋਂ ਦਿੱਤੇ ਗਏ ਹੈ। ਸੋ ਇਹਨਾਂ ਨੂੰ ਸਾਰੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾਣਾ। ਬੋਲੋ ਬੰਦੀ ਛੋੜ ਮਹਾਰਾਜ ਕੀ ਜੈ। ਸਾਰਿਆਂ ਨੇ ਬੂਟਾ ਲੱਗ ਜਾਣਾ। ਲਾ ਕੇ ਜਾਓ, ਸਾਂਭ ਸੰਭਾਲ ਵੀ ਕਰਨੀ। ਇਹ ਨਾ ਹੋਵੇ ਲਾ ਕੇ ਚਲੇ ਗਏ। ਬੋਲ ਬੰਦੀ ਛੋੜ ਮਹਾਰਾਜ ਕੀ। ਸ਼੍ਰੀ ਸਤਿਗੁਰ ਮਹਾਰਾਜ ਭੂਰੀ ਵਾਲੋਂ ਕੀ। ਸ਼੍ਰੀ ਸਤਿਗੁਰ ਮਹਾਰਾਜ ਰਕਬੇ ਵਾਲੋਂ ਕੀ। ਸ਼੍ਰੀ ਸਤਿਗੁਰ ਮਹਾਰਾਜ ਗਊਆਂ ਵਾਲੋਂ ਕੀ। ਸ਼੍ਰੀ ਸਤਿਗੁਰ ਮਹਾਰਾਜ ਕਾਸ਼ੀ ਵਾਲੋਂ ਕੀ। ਡੇਹਲੋਂ ਵਾਲੇ ਸ਼੍ਰੀ ਬ੍ਰਹਮਚਾਰੀ ਜੀ ਮਹਾਰਾਜ ਕੀ। सर्व संतों की, सर्व भगतों की, सर्व धर्मों की, गुरुदेव भगवान की, बंदी छोड़ महाराज की, बंदी छोड़ महाराज की, बंदी छोड़ महाराज की। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ।